ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਪਿੰਡ ਗੜਭਧਾਣਾ ਤੋਂ ਦਿਖਾ ਰਹੇ ਹਾਂ। ਫਿਲੌਰ ਰੋਡ, ਮੇਨ ਰੋਡ ਤੇ ਇੱਕ ਹਾਦਸਾ ਹੋਇਆ। ਦੱਸ ਦਈਏ ਕਿ ਇੱਕ tempu ਜੋ ਕਿ ਦੱਸਿਆ ਜਾ ਰਿਹਾ ਕਿ ਇੱਕ ਸਾਈਡ ਤੇ ਖੜਾ ਸੀ ਅਤੇ ਗੜਭਧਾਣਾ ਪਿੰਡ ਵਿਖੇ ਸਵਾਰੀਆਂ ਨੂੰ ਉਤਾਰ ਰਿਹਾ ਸੀਗਾ, ਤਾਂ ਉਸ ਦੇ ਵਿੱਚ ਇੱਕ ਸਵਿਫਟ ਕਾਰ ਜੋ ਕਿ ਪਿੱਛੋਂ ਕਾਫੀ ਤੇਜ਼ੀ ਨਾਲ ਆ ਰਹੀ ਸੀਗੀ, ਜਿਸ ਦਾ ਨੰਬਰ PB8CS 1299 ਦੱਸਿਆ ਜਾ ਰਿਹਾ ਹੈ, ਜੋ ਕਿ tempu PB08K 9132 ਵਿੱਚ ਜ਼ਬਰਦਸਤ ਪਿੱਛੋਂ ਕਾਫੀ ਸਪੀਡ ਨਾਲ ਆਂਦੀ, ਜ਼ਬਰਦਸਤ ਸਪੀਡ ਨਾਲ ਵੱਜਦੀ ਹੈ, ਜਿਸ ਤੋਂ ਬਾਅਦ 5 ਤੋਂ 4 ਜਣਿਆਂ ਦੇ ਜ਼ਖਮੀ ਹੋਣ ਦੀ ਗੱਲ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਕਿ ਸਵਿਫਟ ਗੱਡੀ ਕਾਫੀ ਤੇਜ਼ ਸੀ, ਜਿਸ ਦੇ ਕਰਕੇ ਉਸ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਖੜੇ tempu ਦੇ ਵਿੱਚ ਜਾ ਕੇ ਗੱਡੀ ਵੱਜਦੀ ਹੈ ਔਰ ਜਿਹੜੇ ਪੀੜਤ ਨੇ, ਜਿਨ੍ਹਾਂ ਦੇ ਸੱਟਾਂ ਲੱਗੀਆਂ, ਜਿਹੜੇ ਫੱਟੜ ਨੇ, ਉਹਨਾਂ ਨੂੰ ਨਵਾਂਸ਼ਹਿਰ ਵਿਖੇ ਨਿੱਜੀ ਹਸਪਤਾਲ ਤੇ ਸਰਕਾਰੀ ਹਸਪਤਾਲ ਵਿਖੇ ਪਹੁੰਚਾਇਆ ਗਿਆ। ਗੜ੍ਹਪਧਾਣੇ ਤੋਂ ਵੀ ਕੁਝ ਸਵਾਰੀਆਂ ਜਿਹੜੀਆਂ ਆ ਉਹ tempu ਵਿੱਚ ਸਵਾਰ ਸਨ, ਜਿਨ੍ਹਾਂ ਦੇ ਗੰਭੀਰ ਸੱਟਾਂ ਵੱਜੀਆਂ ਹਨ ਅਤੇ tempu ਚਾਲਕ ਦੇ ਵੀ ਦੱਸਿਆ ਜਾ ਰਿਹਾ ਕਿ ਗੰਭੀਰ ਸੱਟਾਂ ਵੱਜੀਆਂ ਹਨ। ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਦੀ ਮਦਦ ਨਾਲ ਪੀੜਤਾਂ ਨੂੰ ਹਸਪਤਾਲ ਵਿਖੇ ਪਹੁੰਚਾਇਆ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਦਿਖਾਣੇ ਤੁਹਾਨੂੰ ਮੌਕੇ ਤੇ ਤਸਵੀਰਾਂ, ਲੇਕਿਨ ਉਸ ਤੋਂ ਪਹਿਲਾਂ ਇੱਕ ਗੱਲ ਜ਼ਰੂਰ ਅਸੀਂ ਸਮਝ ਲਈਏ ਕਿ ਗੱਡੀ ਦੀ ਸਪੀਡ 19 ਰੱਖੀਏ, ਜਿੰਨੀ ਅਸੀਂ ਕੰਟਰੋਲ ਕਰ ਸਕਦੇ ਹਾਂ। ਤੇ ਇਹ ਤਸਵੀਰਾਂ ਰਾਹੋਂ ਤੋਂ ਫਿਲੌਰ ਰੋਡ ਜਿਹੜਾ ਜਾਂਦਾ ਹੈ, ਉਹਦੇ ਵਿੱਚ ਕਾਰ ਪਿੰਡ ਗੜਭਧਾਣਾ ਆਉਂਦਾ ਹੈ ਤੇ ਉੱਥੇ ਦੀਆਂ ਇਹ ਤਸਵੀਰਾਂ ਦਿਖਾਣੇ ਪੂਰੀ ਰਿਪੋਰਟ।
ਦੁਕਾਨ ਕਰਦੇ ਆ, ਕਿੱਦਾਂ ਕੀ ਗੱਲਬਾਤ ਹੋਈ ਆ?
ਆਪਣੀ ਇਲੈਕਟ੍ਰੀਸ਼ਨ ਦੀ ਦੁਕਾਨ ਆ ਜੀ।
ਹਾਂਜੀ।
ਪਿੱਛੋਂ ਬਹੁਤ ਰਫ਼ਤਾਰ ਤੇਜ਼ ਨਾਲ ਆਈ tempu ਦੇ ਮਗਰ ਜਿਹੜੀ ਗੱਡੀ ਆ ਜ਼ੋਰ ਨਾਲ ਵੱਜੀ ਜੀ।
ਸਵਾਰੀ ਲਾਉਣ ਲੱਗਾ ਸੀ tempu ਦੇ ਵਿੱਚ,
ਸਵਾਰੀ ਉਹਦਾ ਸਾਈਡ ਤੇ ਸੀਗੇ ਜੀ, ਸਾਈਡ ਤੇ ਹੀ।
ਉਹ ਆਪਣੀ ਸਾਈਡ ਤੇ।
ਸਾਈਡ ਤੇ ਸੀਗੇ।
ਸਵਾਰੀ ਲਾਉਂਦਾ ਸੀ ਕਹਿੰਦੇ, ਖੜਾ tempu ਵਾਲਾ ਖੜਾ ਸੀ, ਪਿੱਛੇ ਗੱਡੀ ਤੇਜ਼ੀ ਨਾਲ ਆਈ ਆ।
ਅੱਛਾ।
ਇਹ ਨਹੀਂ ਪਤਾ ਉਹਨਾਂ ਨੂੰ ਪਤਾ ਲੱਗਿਆ ਜਾਂ ਨਹੀਂ ਲੱਗਿਆ।
ਇਹਦੇ ਜ਼ਖਮੀ ਕਿੰਨੇ ਕੁ ਹੋਏ, ਕੁਝ ਪਤਾ ਲੱਗਾ?
ਜ਼ਖਮੀ ਜ਼ਿਆਦਾ ਹੀ ਆ।
ਪੰਜ ਜਣੇ ਜ਼ਖਮੀ, ਜ਼ਿਆਦਾ ਸੀਰੀਅਸ ਹੋਇਆ ਬੰਦੇ, ਪੰਜ ਜਣੇ ਜ਼ਖਮੀ।
ਸੀਰੀਅਸ ਆ ਮੌਕੇ ਤੇ।
ਉਹ tempu ਵਾਲਾ ਸੀਰੀਅਸ ਹੈ ਜ਼ਿਆਦਾ, ਕੋਈ ਐਂਬੂਲੈਂਸ ਉਹਦੇ ਨੱਕ ਚੋਂ ਵੀ
ਕੋਈ ਐਂਬੂਲੈਂਸ ਨਹੀਂ, ਪ੍ਰਾਈਵੇਟ ਗੱਡੀ ਨਾਲ
tempu ਵਾਲੇ ਦੇ ਸਿਰ ਦੇ ਵਿੱਚ ਸੱਟ ਲੱਗੀ, ਉਹਦੇ ਲਹੂ ਬਹੁਤ ਜਾ ਰਿਹਾ ਤੇ ਥੱਲੇ ਵੀ ਚੱਪਣ ਲੱਗਿਆ।
ਉਹਦੇ ਦੰਦ ਵੀ ਬੰਦਾ
ਠੀਕ ਹੈ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਕਾਂਸਟੇਬਲ ਨੀਰਜ ਕੁਮਾਰ ਜੀ।
ਅੱਛਾ, ਸੜਕ ਸੁਰੱਖਿਆ ਫੋਰਸ।
ਜੀ, ਸੜਕ ਸੁਰੱਖਿਆ
ਇਹ ਗੜ੍ਹਪਧਾਣੇ ਜਿਹੜਾ ਇੱਥੇ accident ਹੋਇਆ, ਤੁਸੀਂ ਇੱਥੇ ਪਹੁੰਚੇ ਹੈਗੇ ਆ।
ਹਾਂਜੀ। ਜੀ।
ਇਹ ਕੀ ਗੱਲਬਾਤ ਹੋਈ ਕੁਛ ਮਤਲਬ?
ਸਾਨੂੰ 112 ਕੰਟਰੋਲ ਰੂਮ ਤੋਂ ਕਾਲ ਆਈ ਕਿ ਇੱਕ accident ਹੋ ਗਿਆ, ਸਵਿਫਟ ਗੱਡੀ ਦਾ ਕਿਸੇ ਆਟੋ ਦੇ ਨਾਲ accident ਹੋ ਗਿਆ।
ਇਹ ਉਹਦੇ ਉਹ tempu ਜਿਹੜਾ ਹੁੰਦਾ ਨਾ?
ਹਾਂਜੀ, tempu ਦੇ ਨਾਲ accident ਹੋ ਗਿਆ ਸਵਿਫਟ ਗੱਡੀ ਦਾ ਤੇ ਉਹ ਜਿਹੜੇ ਸਵਿਫਟ 'ਚ ਦੋ ਜ਼ਖਮੀ, ਉਹਨਾਂ ਨੂੰ ਅਸੀਂ ਨਵਾਂਸ਼ਹਿਰ ਸਿਵਲ ਹਸਪਤਾਲ ਦਾਖਲ ਕਰਵਾਇਆ ਤੇ ਇੱਕ ਇੰਜਰਡ ਲੇਡੀਜ਼ ਆ, ਉਹ ਗੁਰਮੀਤ ਹਸਪੀਟਲ ਦਾਖਲ ਕਰਵਾਇਆ ਤੇ ਇੱਕ ਰਾਜਾ ਹਸਪੀਟਲ ਆ ਤੇ
ਆਟੋ। ਬਾਕੀ ਉਹਨਾਂ ਦਾ ਇਲਾਜ ਚੱਲ ਰਿਹਾ?
ਹਾਂਜੀ, ਇਲਾਜ ਉਹਨਾਂ ਦਾ ਬਾਕੀ ਚੱਲ ਰਿਹਾ ਪੇਸ਼ੈਂਟ ਦਾ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਇੱਕ ਤੁਹਾਡੇ ਕੋਲ accident ਕੇਸ ਆਇਆ ਹੈਗਾ, ਇਹ ਕਿਸ ਤਰ੍ਹਾਂ ਮਤਲਬ ਕੰਡੀਸ਼ਨ ਹੈਗੀ ਆ, ਕੀ ਕੇਸ ਆਇਆ ਹੈ ਤੁਹਾਡੇ ਕੋਲ?
ਅਕਾਲ। ਇੱਕ ਪੇਸ਼ੈਂਟ ਆਇਆ ਹੈ ਗੀਤਾ ਗਰਚਿਆਂ ਤੋਂ।
ਅੱਛਾ।
accident ਕੇਸ ਹੈ ਜੋ ਕਿ ਦੱਸਦੇ ਆ ਵੀ ਗੜ੍ਹਪਧਾਣੇ ਹੋਇਆ। ਉਹਦੇ ਟੈਸਟ ਤੇ ਐਕਸਰੇ ਵਗੈਰਾ ਹੋ ਰਹੇ ਆ। ਉਸ ਤੋਂ ਬਾਅਦ ਹੀ ਫਿਰ ਦੱਸ ਸਕਦੇ ਆਪਾਂ ਕੀ ਹੈ।
ਮਤਲਬ ਉਹਨਾਂ ਦੀ ਕੰਡੀਸ਼ਨ ਜਿਹੜੀ ਆ ਟੈਸਟਾਂ ਤੋਂ ਬਾਅਦ ਹੀ ਦੱਸ ਸਕਦੇ ਆ।
ਹਾਂ, ਇਨਵੈਸਟੀਗੇਸ਼ਨ ਕਮਿਸ਼ਨ ਚੱਲ ਰਿਹਾ।
ਠੀਕ ਹੈ।
ਸਾਰਾ ਕੁਝ ਉਸ ਤੋਂ ਬਾਅਦ ਫਿਰ ਦੇਖਦੇ, ਸਟੇਬਲਾਈਜ਼ ਕਰਦੇ ਉਹਨੂੰ, ਠੀਕ ਹੈ।
ਠੀਕ ਹੈ।
ਦੁਕਾਨ ਕਰਦੇ ਆ, ਕਿੱਦਾਂ ਕੀ ਗੱਲਬਾਤ ਹੋਈ ਆ?
ਆਪਣੀ ਇਲੈਕਟ੍ਰੀਸ਼ੀਅਨ ਦੀ ਦੁਕਾਨ ਆ ਜੀ।
ਹਾਂਜੀ।
ਪਿੱਛੋਂ ਬਹੁਤ ਰਫ਼ਤਾਰ ਤੇਜ਼ ਨਾਲ ਆਈ, tempu ਦੇ ਮਗਰ ਜਿਹੜੀ ਗੱਡੀ ਆ ਜ਼ੋਰ ਨਾਲ ਵੱਜੀ ਜੀ।
ਸਵਾਰੀ ਲਾਉਣ ਲੱਗਾ ਸੀ tempu ਦੇ ਵਿੱਚ।
ਸਵਾਰੀ ਉਹਦਾ ਸਾਈਡ ਤੇ ਸੀਗੇ ਜੀ, ਸਾਈਡ ਤੇ ਹੀ।
ਉਹ ਆਪਣੀ ਸਾਈਡ ਤੇ।
ਸਾਈਡ ਤੇ ਸੀਗੇ?
ਸਵਾਰੀ ਲਾਉਂਦਾ ਸੀ ਕਹਿੰਦੇ, ਖੜਾ tempu ਵਾਲਾ ਖੜਾ ਸੀ, ਪਿੱਛੇ ਗੱਡੀ ਤੇਜ਼ੀ ਨਾਲ ਆਈ ਆ।
ਅੱਛਾ।
ਇਹ ਨਹੀਂ ਪਤਾ ਉਹਨਾਂ ਨੂੰ ਪਤਾ ਲੱਗਿਆ ਜਾਂ ਨਹੀਂ ਲੱਗਿਆ।
ਇਹਦੇ ਜ਼ਖਮੀ ਕਿੰਨੇ ਕੁ ਹੋਏ, ਕੁਝ ਪਤਾ ਲੱਗਾ?
ਜ਼ਖਮੀ ਜ਼ਿਆਦਾ ਹੀ
ਪੰਜ ਜਣੇ ਜ਼ਖਮੀ, ਜ਼ਿਆਦਾ ਸੀਰੀਅਸ ਹੋ ਗਏ ਬੰਦੇ, ਪੰਜ ਜਣੇ ਜ਼ਖਮੀ।
ਸੀਰੀਅਸ ਆ ਮੌਕੇ ਤੇ?
ਉਹ tempu ਵਾਲਾ ਸੀਰੀਅਸ ਹੈ ਜ਼ਿਆਦਾ, ਕੋਈ ਐਂਬੂਲੈਂਸ ਉਹਦੇ ਨੱਕ ਚੋਂ ਵੀ ਕੋਈ ਐਂਬੂਲੈਂਸ, ਪ੍ਰਾਈਵੇਟ ਗੱਡੀ ਨਾਲ
tempu ਵਾਲੇ ਦੇ ਸਿਰ ਦੇ ਵਿੱਚ ਸੱਟ ਲੱਗੀ, ਉਹਦੇ ਲਹੂ ਬਹੁਤ ਜਾ ਰਿਹਾ ਤੇ ਥੱਲੇ ਵੀ ਚੱਪਣ ਲੱਗਿਆ।
ਉਹਦੇ ਦੰਦ ਵੀ ਬਦਲ
ਠੀਕ ਹੈ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਕਾਂਸਟੇਬਲ ਨੀਰਜ ਕੁਮਾਰ ਜੀ।
ਅੱਛਾ, ਸੜਕ ਸੁਰੱਖਿਆ ਫੋਰਸ।
ਜੀ, ਸੜਕ ਸੁਰੱਖਿਆ
ਇਹ ਗੜ੍ਹਪਧਾਣੇ ਜਿਹੜਾ ਇੱਥੇ accident ਹੋਇਆ, ਤੁਸੀਂ ਇੱਥੇ ਪਹੁੰਚੇ ਹੈਗੇ ਆ।
ਹਾਂਜੀ। ਜੀ।
ਇਹ ਕੀ ਗੱਲਬਾਤ ਹੋਈ ਕੁਝ ਮਤਲਬ?
ਸਾਨੂੰ 112 ਕੰਟਰੋਲ ਰੂਮ ਤੋਂ ਕਾਲ ਆਈ ਕਿ ਇੱਕ accident ਹੋ ਗਿਆ, ਸਵਿਫਟ ਗੱਡੀ ਦਾ ਕਿਸੇ ਆਟੋ ਦੇ ਨਾਲ accident ਹੋ ਗਿਆ।
ਇਹ ਉਹਦੇ ਉਹ tempu ਜਿਹੜਾ ਹੁੰਦਾ ਨਾ?
ਹਾਂਜੀ, tempu ਦੇ ਨਾਲ accident ਹੋ ਗਿਆ ਸਵਿਫਟ ਗੱਡੀ ਦਾ ਤੇ ਉਹ ਜਿਹੜੇ ਸਵਿਫਟ 'ਚ ਦੋ ਜ਼ਖਮੀ, ਉਹਨਾਂ ਨੂੰ ਅਸੀਂ ਨਵਾਂਸ਼ਹਿਰ ਸਿਵਲ ਹਸਪਤਾਲ ਦਾਖਲ ਕਰਵਾਇਆ ਤੇ ਇੱਕ ਇੰਜਰਡ ਲੇਡੀਜ਼ ਆ, ਉਹ ਗੁਰਮੀਤ ਹਸਪੀਟਲ ਦਾਖਲ ਕਰਵਾਇਆ ਤੇ ਇੱਕ ਰਾਜਾ ਹਸਪੀਟਲ ਆ ਤੇ
ਆਟੋ। ਬਾਕੀ ਉਹਨਾਂ ਦਾ ਇਲਾਜ ਚੱਲ ਰਿਹਾ?
ਇਲਾਜ ਉਹਨਾਂ ਦਾ ਬਾਕੀ ਚੱਲ ਰਿਹਾ ਪੇਸ਼ੈਂਟ ਦਾ।
ਠੀਕ ਹੈ।